ਲੰਬਾ ਸਵਾਲ ਹੈ। ਹਾਂਜੀ, ਮੈਂ ਇਹਦਾ ਜਵਾਬ ਦਿੰਦਾ ਹਾਂ।
Okay, thank you.
ਇਹ ਸਵਾਲ ਹੈ ਜੀ ਕਿ ਬਹੁਤ ਵਾਰੀ ਇਦਾਂ ਹੁੰਦਾ ਹੈ ਕਿ ਤੁਸੀਂ ਆਪਣੇ ਕੈਰੀਅਰ ਦੇ ਸਟਾਰਟ ਵਿੱਚ ਕਿਸੇ ਪਾਰਟੀ ਫੰਕਸ਼ਨ ਤੇ ਗਏ ਹੋਵੋ ਤੇ ਲੋਕਾਂ ਕੋਲੋਂ ਬਹੁਤ ਪਿਆਰ ਮਿਲ ਰਿਹਾ ਹੋਵੇ, ਇਹ ਸੈਲਫੀਆਂ ਇੱਧਰੋਂ ਉੱਧਰੋਂ, ਤੇ ਪਰ ਅਚਾਨਕ ਕੋਈ ਹੋਰ ਵੱਡਾ ਸਟਾਰ ਉੱਥੇ ਆ ਜੇ ਤੇ ਤੁਹਾਨੂੰ ਛੱਡ ਕੇ ਕਰਾਊਡ ਸਾਰਾ ਉੱਧਰਲੇ ਪਾਸੇ ਹੋ ਜੇ।
ਜੀ ਹਾਂਜੀ,
ਕਦੀ ਇਦਾਂ ਹੋਇਆ? ਬਿਲਕੁਲ ਹੋਇਆ, ਬਹੁਤ ਵਾਰ ਹੋਇਆ। ਕੀ ਤੁਸੀਂ ਉਸ ਟਾਈਮ ਤੇ ਆਪਣੇ ਆਪ ਨੂੰ ਛੋਟਾ ਫੀਲ ਕੀਤਾ ਹੋਵੇ? ਨਹੀਂ, ਇੱਦਾਂ ਛੋਟਾ ਫੀਲ ਤਾਂ ਨਹੀਂ ਕੀਤਾ। ਮਤਲਬ ਇਮਾਨਦਾਰੀ ਨਾਲ ਮੈਂ ਇਹਦਾ ਜਵਾਬ ਦੇਣਾ ਚਾਹੁੰਦਾ, ਛੋਟਾ ਫੀਲ ਕਦੇ ਨਹੀਂ ਕੀਤਾ। ਖੁਸ਼ੀ ਹੁੰਦੀ ਆ ਉਦੋਂ ਜ਼ਰੂਰ ਫੀਲ ਹੁੰਦਾ ਕਿ ਜੇ ਕੋਈ ਆਰਟਿਸਟ ਆਵੇ ਤੇ ਆ ਕੇ ਤੁਹਾਨੂੰ ਬੁਲਾਵੇ ਨਾ, ਉਦੋਂ ਫੀਲ ਹੁੰਦਾ ਆ। ਉੱਦਾਂ ਕਦੇ ਨਹੀਂ ਫੀਲ ਹੋਇਆ। ਉਦੋਂ ਤਾਂ ਅਸੀਂ ਆਪਦੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ, ਸਾਨੂੰ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਕੋਈ ਬੰਦਾ ਪਾਰਟੀ 'ਤੇ ਆ ਜੇ ਤਾਂ ਸਾਨੂੰ, ਮੇਰਾ ਖਿਆਲ ਜ਼ਿੰਦਗੀ 'ਚ ਅੱਜ ਤੁਹਾਨੂੰ ਹੀ ਮੈਂ ਮਿਲਿਆ, ਮੈਂ ਫੇਰ ਉਹੀ ਰਿਪੀਟ ਕਰਦਾ, ਮੇਰਾ ਖਿਆਲ ਕਦੇ ਮਿਲਣਾ ਹੀ ਨਹੀਂ ਸੀ ਜੇ ਆਹ ਸ਼ੋਅ 'ਤੇ ਨਾ ਹੁੰਦੇ। ਤੇ ਅੱਜ ਮੈਂ ਆਪਦੇ ਆਪ ਨੂੰ ਬਹੁਤ ਲੱਕੀ ਸਮਝਦਾ ਵੀ ਮੈਂ ਅੱਜ ਸੋਨਮ ਹੋਣਾ ਨੂੰ ਮਿਲਿਆ। ਈਵਨ ਕਿ ਇੰਡਸਟਰੀ 'ਚ ਆਏ ਨੂੰ ਮੈਨੂੰ 7 ਸਾਲ ਹੋ ਚੱਲੇ ਆ ਔਰ 7 ਸਾਲਾਂ 'ਚ ਅੱਜ ਮਿਲਿਆ। ਹਾਲੇ ਤੱਕ ਮੈਂ ਗੁਰਦਾਸ ਮਾਨ ਜੀ ਨੂੰ ਨਹੀਂ ਮਿਲਿਆ। ਮੈਨੂੰ ਚੰਗਾ ਲੱਗੂਗਾ ਜਦੋਂ ਮੈਨੂੰ ਉਹ ਮਿਲਣਗੇ। ਔਰ ਮੈਨੂੰ ਇਹ ਵੀ ਪਤਾ ਇਸ ਗੱਲ ਦਾ ਵੀ ਜਿੱਥੇ ਮੈਂ ਗਿਆ ਹੋਊਂਗਾ, ਚਾਹੇ ਮੈਂ ਲੱਖ ਲੋਕਾਂ ਦਾ ਚਹੇਤਾ ਹੋਵਾਂ, ਉੱਥੇ ਜਦੋਂ ਗੁਰਦਾਸ ਮਾਨ ਜੀ ਆਉਣਗੇ, ਦਿਲਜੀਤ ਜੀ ਆਉਣਗੇ, ਸੋਨਮ ਜੀ ਆਉਣਗੇ, ਮੇਰੇ ਤੋਂ ਪਹਿਲਾਂ ਵਾਲੇ, ਮੇਰੇ ਤੋਂ ਛੋਟੇ ਵੀ ਜਿਹੜੇ ਬਾਅਦ 'ਚ ਹਿੱਟ ਹੋਏ ਨੇ, ਸਿੱਧੂ ਮੇਰੇ ਤੋਂ ਬਾਅਦ 'ਚ ਹਿੱਟ ਹੋਇਆ ਸੀ। ਈਵਨ ਕਿ ਜਦੋਂ ਸਿੱਧੂ ਜਾਊਗਾ, ਲੋਕ ਉਹਦੇ ਵੱਲ ਜਾਣਗੇ, ਮੈਨੂੰ ਛੱਡ ਦੇਣਗੇ, ਮੈਨੂੰ ਮਹਿਸੂਸ ਨਹੀਂ ਹੋਊਗਾ ਉਹ ਚੀਜ਼। ਚੰਗਾ ਲੱਗੂਗਾ ਵੀ ਇਹ ਬੰਦੇ ਉਹਨਾਂ ਦੀ ਪ੍ਰਾਪਤੀ ਹੈ। ਤੇ ਮੈਨੂੰ ਤਾਂ ਕਦੇ ਵੀ ਇਸ ਤਰ੍ਹਾਂ ਦੀ ਕੋਈ ਜੈਲਸੀ ਨਹੀਂ ਹੋਈ, ਮੈਨੂੰ ਵਧੀਆ ਲੱਗਦਾ। ਸਵਾਲ ਬੜਾ ਵਧੀਆ ਸੀ ਤੁਹਾਡਾ।
ਤੇ ਗੋਲਡੀ ਤੇ ਸਤਪਾਲ, ਮੈਂ ਤੁਹਾਨੂੰ ਦੋਨਾਂ ਨੂੰ ਵੀ ਪੁੱਛੂੰਗੀ ਕਿ even ਜਿਹੜੀ ਮਿਊਜ਼ਿਕ ਇੰਡਸਟਰੀ ਆ, ਇਹਦੇ 'ਚ ਨਾਂ ਬਣਾਉਣਾ, ਇਹਦੇ 'ਚ ਅੱਗੇ ਵਧਣਾ, ਇਹ ਕੋਈ ਬਹੁਤ ਸੌਖੀ ਗੱਲ ਨਹੀਂ ਆ। ਆਫ ਕੋਰਸ ਮਿਹਨਤ ਬਹੁਤ ਲੱਗਦੀ ਆ, ਤੁਸੀਂ ਟਾਈਮ ਦਿੰਦੇ ਹੋ, ਤੁਹਾਡੀ ਪੂਰਾ ਇੱਕ ਤੁਸੀਂ ਡੈਡੀਕੇਸ਼ਨ ਨਾਲ ਇੱਕ ਗਾਣਾ ਤਿਆਰ ਕਰਦੇ ਹੋ। ਤੇ ਬਿਗਨਿੰਗ ਜਦੋਂ ਕਰੀਅਰ ਦੀ ਸ਼ੁਰੂਆਤ ਤੁਸੀਂ ਕੀਤੀ ਸੀ, ਕਦੇ ਇਦਾਂ ਹੋਇਆ ਕਿ ਤੁਸੀਂ ਬਹੁਤ ਮਿਹਨਤ ਨਾਲ ਕੋਈ ਗਾਣਾ ਬਣਾਇਆ, ਤੇ ਗਾਣਾ ਉਹ ਲੀਕ ਹੋ ਗਿਆ ਜਾਂ ਚੋਰੀ ਹੋ ਗਿਆ? Because ਇਦਾਂ ਦੇ ਇਨਸੀਡੈਂਟਸ ਜਿਹੜੇ ਆ ਕਾਫੀ ਕਾਫੀ ਹੁੰਦੇ ਆ, ਹੈ ਨਾ? ਸੋ ਤੁਹਾਡੇ ਨਾਲ ਕਦੀ ਕੋਈ ਇਦਾਂ ਦਾ ਇਨਸੀਡੈਂਟ ਹੋਇਆ?
ਹਾਂਜੀ, ਜਦੋਂ ਅਸੀਂ ਸਟਾਰਟ ਕਰਿਆ, ਮਤਲਬ ਪਹਿਲਾਂ ਅਸੀਂ ਕਰਦੇ ਸੀ ਗੋਸਟ ਪ੍ਰੋਡਕਸ਼ਨ। ਸਤਪਾਲ ਸਾਰਾ ਮਤਲਬ ਵੀ ਬਹੁਤ ਮਤਲਬ ਮਿਊਜ਼ਿਕ ਪ੍ਰੋਡਿਊਸਰਾਂ ਲਈ ਮਤਲਬ ਗੋਸਟ ਪ੍ਰੋਡਕਸ਼ਨ ਕਰਦਾ ਸੀ, ਠੀਕ ਹੈ ਜੀ।
ਅੱਛਾ, ਹਾਂ, ਹਾਂਜੀ,
ਮੈਂ ਸਤਪਾਲ ਨਾਲ ਕਰੀ ਸਲਾਹ, ਮੈਂ ਕਿਹਾ ਵੀ ਆਪਾਂ ਯਾਰ ਫਰੰਟ ਤੇ ਖੇਡੀਏ ਮਾੜਾ ਜਿਹਾ ਹੁਣ। ਤੇ ਜਦੋਂ ਅਸੀਂ ਪਹਿਲਾਂ ਹੀ ਗਾਣਾ ਫੜਿਆ, ਚਲੋ ਅਸੀਂ ਬੜੇ ਚਾਅ ਨਾਲ ਉਹਨੂੰ ਭੇਜਿਆ ਬਣਾ ਕੇ, ਉਹ ਕਹਿੰਦਾ ਮੇਰੇ ਪੈਸੇ ਖਰਾਬ ਕਰਤੇ ਯਾਰ ਤੁਸੀਂ। ਮੈਂ ਕਿਹਾ ਯਾਰ, ਮੈਂ ਕਿਹਾ ਸੱਤੇ ਯਾਰ ਮੂਹਰੇ ਹੋਣਾ ਤਾਂ ਬਹੁਤ ਔਖਾ, ਕਿਉਂਕਿ ਜਦੋਂ ਤੁਸੀਂ ਕਿਸੇ ਲਈ ਕੰਮ ਕਰਦੇ ਹੋ ਫਿਰ ਸਾਰੀ ਰਿਸਪੌਂਸਿਬਿਲਟੀ ਉਹਦੀ ਹੁੰਦੀ ਆ।
ਹਾਂ ਹਾਂ ਜੀ,
ਮਤਲਬ ਸਹੀ ਗੱਲ ਤਾਂ ਉਹਨੇ ਸੁਣਨਾ ਹੁੰਦਾ, ਉਹਨੇ ਪਿਆਰ ਨਾਲ ਕਹਿਣਾ ਹੁੰਦਾ ਵੀ ਯਾਰ ਇੱਥੋਂ ਆਹ ਚੇਂਜ ਕਰ ਲਈ, ਇੱਥੋਂ ਆਹ ਚੇਂਜ ਕਰ ਲਈਏ। ਜਦੋਂ ਬੰਦੇ ਨੇ ਮੂੰਹ ਤੇ ਇਹ ਕਹਿਤਾ, ਕਹਿੰਦਾ ਤੁਸੀਂ ਮੇਰੇ ਪੈਸੇ ਖਰਾਬ ਕਰਤੇ। ਮੈਂ ਕਿਹਾ ਯਾਰ ਇਹ ਕੀ ਗੱਲ ਬਣੀ ਵੀ ਮੂਹਰੇ ਹੋਣਾ ਤਾਂ ਬਹੁਤ ਔਖਾ।
ਹਾਂ
ਤੇ ਚਲੋ ਫਿਰ ਉਹਨੂੰ ਜਿਵੇਂ ਤਿਵੇਂ ਕਰਕੇ ਸੈਟੀਸਫਾਈ ਕਰਿਆ ਸੀ।
ਅੱਛਾ
ਮਤਲਬ ਸਟਾਰਟਿੰਗ ਸਾਡੀ ਐਵੇਂ ਹੋਈ ਸੀ। ਤੇ ਉਦੋਂ ਬਾਅਦ ਫਿਰ ਸਾਨੂੰ ਆਦਤ ਪੈ ਗਈ, ਕਿਉਂਕਿ ਕਿਸੇ ਦਾ ਥਿੰਕਿੰਗ ਹੋਰ ਹਿਸਾਬ ਦੀ ਹੁੰਦੀ ਆ, ਅਗਲੇ ਦੇ ਮਨ ਦੇ ਵਿੱਚ ਹੋਰ ਹੁੰਦਾ ਵੀ ਯਾਰ ਮੈਨੂੰ ਆਹ ਇਦਾਂ ਦਾ ਚਾਹੀਦਾ, ਤੁਹਾਡਾ ਮੂਡ ਕਿਸੇ ਹੋਰ ਹਿਸਾਬ ਦਾ ਹੁੰਦਾ, ਤੁਸੀਂ ਉਸ ਮੂਡ ਦਾ ਹਨਾ ਗਾਣਾ ਬਣਾ ਦਿੰਦੇ ਹੋ।
ਅੱਛਾ,
ਕਈ ਵਾਰ ਚੀਜ਼ਾਂ ਡਿਸਮੈਚ ਕਰ ਜਾਂਦੀਆਂ ਨੇ ਤੇ ਬਾਅਦ 'ਚ ਪਤਾ ਲੱਗਿਆ ਵੀ ਇਹ ਨਾਰਮਲ ਹੁੰਦਾ ਹਨਾ। ਪਹਿਲਾਂ ਪਹਿਲਾਂ ਤਾਂ ਮਤਲਬ ਥੋੜਾ ਥੋੜਾ ਮੈਂ ਕਿਹਾ ਯਾਰ ਇਹ ਤਾਂ ਗਲਤ ਹੋ ਗਿਆ, ਇਦਾਂ ਦੀ ਸੀ ਪਹਿਲੀ ਸਾਡੀ।
ਹਾਂ, ਓਕੇ। ਤੇ ਤੁਹਾਡੇ ਦੋਨਾਂ ਲਈ, ਦੇਸੀ ਕਰੂ ਦੇ ਲਈ ਇੱਕ ਹੋਰ ਮੈਸੇਜ ਆ, ਦੇਖਦੇ ਹਾਂ।
ਮੇਰਾ ਪਿਆਰ ਇਹਨਾਂ ਨਾਲ ਦੇਸੀ ਕਰੂ ਬਣਨ ਤੋਂ ਪਹਿਲਾਂ ਹੀ ਹੋ ਗਿਆ ਸੀ, ਕਿਉਂਕਿ ਮੇਰੇ ਲਈ ਇੱਕ ਜਿਹੜਾ ਥੋੜਾ ਪਹਿਲਾ ਟੱਚ ਹੁੰਦਾ ਮਿਊਜ਼ਿਕ ਦੇ ਨਾਲ, ਉਹ ਇਹਨਾਂ ਦੇ ਥਰੂ ਹੀ ਸੀਗਾ, ਸਟੂਡੀਓ ਦੇ ਨਾਲ। ਗੋਲਡੀ ਹੋ ਗਿਆ, ਸਤਪਾਲ ਹੋ ਗਿਆ। ਮੈਂ ਸਪੈਸ਼ਲੀ ਦੱਸਣਾ ਚਾਹੁੰਦਾ ਕਿ ਸਤਪਾਲ ਇੱਕ ਕਿਰਾਏ ਦੇ ਘਰ 'ਚ ਰਹਿੰਦਾ ਹੁੰਦਾ ਸੀਗਾ, ਛੋਟਾ ਜਿਹਾ ਘਰ ਹੁੰਦਾ ਸੀਗਾ ਜਿੱਥੇ ਸਤਪਾਲ ਰਹਿੰਦਾ ਹੁੰਦਾ ਸੀ। ਅਸੀਂ ਬਸੰਤ ਪੰਚਮੀ ਮਨਾਉਣ ਜਾਂਦੇ ਸੀ ਸਤਪਾਲ ਕੋਲੇ ਉੱਥੇ, ਤੇ ਇਕੱਲਾ ਸਤਪਾਲ ਹੀ ਘਰ ਦੇ ਵਿੱਚ ਮੈਨੂੰ ਲੱਗਦਾ ਕਿ ਉਸ ਟਾਈਮ ਕਮਾਉਂਦਾ ਹੁੰਦਾ ਸੀ ਤੇ ਸਾਰਾ ਖਰਚਾ ਪਾਣੀ ਸਤਪਾਲ ਚੱਕਦਾ ਜਦੋਂ ਐਜ਼ ਏ ਰਿਕਾਰਡਿਸਟ ਕੰਮ ਕਰਦਾ ਸੀਗਾ। ਸੋ ਸਤਪਾਲ ਦੀ ਮਿਹਨਤ ਆ ਅੱਜ ਦੇ ਟਾਈਮ ਜੋ ਕੁਝ ਵੀ ਉਹਨੇ ਅਚੀਵ ਕੀਤਾ, ਉਹ ਉਹਦਾ ਹਾਰਡ ਵਰਕ ਆ। ਤੇ ਸਭ ਤੋਂ ਪਹਿਲਾਂ ਉਹਨੇ ਆਪਣੀ ਘਰ ਬਣਾ ਕੇ ਦਿੱਤਾ ਘਰਦਿਆਂ ਨੂੰ, ਬਹੁਤ ਸੋਹਣੀ ਕੋਠੀ ਖੰਨੇ ਬਣਾਈ। ਹੁਣ ਬਾਬੇ ਦੀ ਮਿਹਰ ਨਾਲ ਮੋਹਾਲੀ ਦੇ ਵਿੱਚ ਵੀ ਆਪਣਾ ਘਰ ਆ, ਆਪਣਾ ਸਟੂਡੀਓ ਆ, ਕਾਰ ਆ। ਸੋ ਇਹ ਇੱਕ ਦਿਨ ਦੇ ਵਿੱਚ ਨਹੀਂ ਹੋਇਆ, ਇਹ ਸਤਪਾਲ ਦੀ ਮਿਹਨਤ ਆ ਤੇ ਉਹਦੇ ਪੇਰੈਂਟਸ ਦੀ ਬਲੇਸਿੰਗਸ ਨੇ ਤੇ ਇਹਨਾਂ ਦੀ ਟੀਮ ਵਰਕ ਆ ਜੋ ਉਹਨਾਂ ਨੇ ਇਕੱਠੇ ਹੋ ਕੇ ਕੀਤਾ। ਤੇ ਜਿਹੜੀ ਮੇਰੀ ਜਰਨੀ ਸੀ ਇਸ ਮਿਊਜ਼ਿਕ ਇੰਡਸਟਰੀ ਜਦੋਂ ਮੈਂ ਆਇਆ, ਜਦੋਂ ਮੈਂ ਸ਼ੁਰੂਆਤ ਕੀਤੀ, ਮਤਲਬ ਮੈਨੂੰ ਇਨਸਪਾਇਰ ਕਰਨ ਵਾਲਾ, ਮੈਨੂੰ ਪੰਪ ਅਪ ਕਰਨ ਵਾਲਾ ਉਸ ਟਾਈਮ ਗੋਲਡੀ ਹੁੰਦਾ ਸੀਗਾ। ਇਹਨੇ ਮੈਨੂੰ ਹਮੇਸ਼ਾ ਕਹਿਣਾ ਸੀ, ਯਾਰ ਤੂੰ ਤਾਂ ਬਹੁਤ ਅੱਗੇ ਜਾਣਾ ਯਾਰ, ਤੂੰ ਹੋਰ ਜ਼ੋਰ ਮਾਰਿਆ ਕਰ। ਤੇ ਮੇਰੀ ਜਿੰਨੀ ਜਰਨੀ ਹੁਣ ਤੱਕ ਦੀ ਇੰਡਸਟਰੀ ਦੇ ਵਿੱਚ ਰਹੀ ਆ, ਖਾਸ ਕਰਕੇ ਜਦੋਂ ਸ਼ੁਰੂਆਤ ਦੇ ਵਿੱਚ ਪਹਿਲੇ ਪਹਿਲੇ ਗਾਣੇ ਹਿੱਟ ਹੋਏ ਨੇ, ਤਾਂ ਮਤਲਬ ਉਹ ਜਿਹੜਾ ਇੱਕ ਗਰੁੱਪ ਹੁੰਦਾ ਜਿਨ੍ਹਾਂ ਨੇ ਇਕੱਠਿਆਂ ਨੇ ਉਹ ਚੀਜ਼ ਇੰਜੋਏ ਕੀਤੀ ਆ, ਉਹਦੇ ਵਿੱਚ ਗੋਲਡੀ ਤੇ ਸਤਪਾਲ ਦੋਨੋਂ ਮੇਰੇ ਨਾਲ ਸੀਗੇ ਤੇ ਮੇਰੀ ਇੱਕ ਇੱਕ ਸਕਸੈਸ ਨੂੰ ਉਹਨਾਂ ਨੇ ਇਕੱਠੇ ਅਸੀਂ ਇੰਜੋਏ ਕੀਤਾ। ਗੋਲਡੀ ਤੇ ਸਤਪਾਲ ਨੂੰ ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਭਰਾ ਤੁਹਾਡੇ ਤੇ ਬਹੁਤ ਪ੍ਰਾਊਡ ਫੀਲ ਕਰਦੇ ਹਾਂ, ਤੁਸੀਂ ਇਦਾਂ ਹੀ ਮਿਹਨਤ ਕਰਦੇ ਜਾਓ ਤੇ ਇਦਾਂ ਹੀ ਸੋਹਣੇ ਸੋਹਣੇ ਗਾਣੇ ਬਣਾਓ। ਗੋਲਡੀ, ਕੋਈ ਵੀ ਐਸੀ ਵੈਸੀ ਗੱਲ ਦੱਸ ਕੇ ਨਾ ਜੀ ਇੱਥੇ ਜਿਹਦੇ ਕਰਕੇ ਚੱਕਰ ਪੈ ਜਾਵੇ, ਕੋਈ ਗੱਲ ਨਿਕਲ ਜਾਣੀ ਆ, ਕੰਟਰੋਲ ਰੱਖੀ, ਠੀਕ ਹੈ? Okay, good luck.